ਕੀ ਨਾਮ ਆ ਬਈ ਆਪਣਾ?
ਮੇਰਾ ਨਾਨਕ ਬਈ।
ਕਿੱਥੇ ਰਹਿੰਦੇ ਹੋ?
ਕੋਟਕਪੂਰ ਰੋਡ ਤੇ ਪੰਜ ਨੰਬਰ ਗਲੀ।
ਠੀਕ ਹੈ ਜੀ।
ਦਸ਼ਮੇਸ਼ ਨਗਰ।
ਠੀਕ ਹੈ ਜੀ, ਤੇ ਕੀ ਮਾਮਲਾ ਕੀ ਹੈ ਤੁਹਾਡਾ?
ਮਾਮਲਾ ਕੀ ਆ, ਫੋਨ ਡਿੱਗ ਪਿਆ ਸੀ ਕੱਲ ਬਈ।
ਅੱਛਾ ਜੀ।
ਤੇ ਆ ਬਾਈ ਜੀ ਨੂੰ ਲੱਭ ਗਿਆ।
ਕਿਹੜੇ ਰੋਡ ਤੇ ਡਿੱਗਿਆ ਸੀਗਾ?
ਇਹ ਸੰਗੂ ਢੋਲ ਵਾਲੇ ਰੋਡ ਤੇ ਡਿੱਗਿਆ ਸੀ।
ਠੀਕ ਹੈ ਜੀ।
ਇਹ ਬਾਈ ਜੀ ਨੂੰ ਲੱਭ ਗਿਆ ਤੇ ਮੈਂ ਫੋਨ ਕੀਤਾ, ਇਹਨਾਂ ਨੇ ਸਿਮ ਆਪਦੇ ਮੋਬਾਈਲ 'ਚ ਪਾ ਕੇ, ਫੋਨ ਤਾਂ ਟੁੱਟ ਗਿਆ ਸਾਰਾ।
ਠੀਕ ਹੈ ਜੀ।
ਇਹਨਾਂ ਨੇ ਆਪਦੇ ਮੋਬਾਈਲ 'ਚ ਸਿਮ ਪਾ ਕੇ ਮੇਰੇ ਨਾਲ ਗੱਲ ਕੀਤੀ ਕਿ ਫੋਨ ਮੇਰੇ ਕੋਲ ਆ, ਸਵੇਰੇ
ਅੱਛਾ ਜੀ।
ਨੰਬਰ ਦਿੱਤਾ ਫਿਰ।
ਆ ਕੇ ਲੈ ਜਾਓ।
ਠੀਕ ਹੈ।
ਹੁਣ ਮੈਂ ਇਹਨਾਂ ਨਾਲ ਗੱਲ ਕੀਤੀ ਇਹਨਾਂ ਦੇ ਨੰਬਰ ਤੇ, ਤੇ ਮੈਨੂੰ ਫੋਨ ਇਹਨਾਂ ਨੇ ਵਾਪਸ ਲਿਆ।
ਹੁਣ ਤੁਹਾਨੂੰ ਫੋਨ ਵਾਪਸ ਮਿਲ ਗਿਆ, ਸੰਤੁਸ਼ਟ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੁਹਾਡਾ ਨਾਮ ਕੀ ਹੈ ਬਾਈ?
ਮੇਰਾ ਨਾਮ ਪੰਮਾ ਜੀ।
ਅੱਛਾ, ਕਿਹੜਾ ਪਿੰਡ ਆ?
ਘੁੱਟੀ ਵਾਲਾ ਜੀ।
ਅੱਛਾ, ਮੋਬਾਈਲ ਕਿਵੇਂ ਮਿਲਿਆ, ਕੀ ਗੱਲ ਕੀ ਹੁੰਦੀ?
ਇਹ ਅਸੀਂ ਰੇਤਾ ਚੜਾ ਕੇ ਜਾਂਦੇ ਸੀ ਜੀ, ਪੰਜ ਵਜੇ ਦਾ ਟਾਈਮ ਸੀ ਤੇ ਰੋਡ ਤੇ ਪਿਆ ਸੀ, ਮੈਂ ਚੱਕ ਕੇ ਝੋਲੇ 'ਚ ਪਾ ਲਿਆ, ਚੱਕਿਆ ਗਿਆ ਨੀ ਗਾ, ਫੋਨ ਆਏ ਬਥੇਰੇ।
ਅੱਛਾ ਅੱਛਾ ਜੀ। ਅੱਛਾ ਜੀ।
ਤੇ ਫਿਰ ਪਿੰਡ ਜਾ ਕੇ ਦੁਕਾਨ ਤੇ ਗਿਆ ਮੈਂ, ਲਿਹਾਜ਼ ਵਾਲਾ ਮੁੰਡਾ ਦੁਕਾਨ ਵਾਲਾ।
ਇਹਨਾਂ ਨਾਲ ਸੰਪਰਕ ਕੀਤਾ ਕਿ ਇਹਨਾਂ ਨੇ ਤੁਹਾਡੇ ਨਾਲ ਕੀਤਾ?
ਮੈਂ ਕੀਤਾ ਜੀ, ਉਹ ਕਿਸੇ ਦੀ ਮੋਬਾਈਲ 'ਚ ਪਾ ਕੇ ਨੰਬਰ, ਫਿਰ ਫੋਨ ਲੈ ਆਇਆ ਇਹਨਾਂ ਦਾ, ਫਿਰ ਚੱਕਿਆ ਜੀ।
ਅੱਛਾ। ਅੱਛਾ। ਤੇ ਕੰਮ ਕਿੱਥੇ ਕਰਦੇ ਹੋ ਤੁਸੀਂ?
ਕੰਮ ਇੱਥੇ ਮੁਕਤਸਰ ਦੇ ਵਿੱਚ ਆਹ ਪਾਰਕ ਕੋਲੇ ਜੀ, ਅੱਡੇ ਤੇ ਇੱਥੇ ਗੁਰੂ ਗੋਬਿੰਦ ਸਿੰਘ ਪਾਰਕ।
ਕਿੱਥੇ ਕਰਕੇ? ਪਾਰਕ ਕਿਹੜੇ ਕੋਲੇ?
ਗੁਰੂ ਗੋਬਿੰਦ ਸਿੰਘ ਪਾਰਕ ਜੀ।
ਠੀਕ ਹੈ। ਨਾਮ ਕੀ ਹੈ ਤੁਹਾਡਾ?
ਪੰਮਾ ਜੀ।
ਪਿਓ ਦਾ ਨਾਂ?
ਬਿੱਲੂ ਸਿੰਘ ਜੀ।
ਪਿੰਡ?
ਘੁੱਟੀ ਵਾਲਾ ਜੀ।
ਠੀਕ ਹੈ, ਬਸ ਠੀਕ ਹੈ।